ਸੋ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਆ ਪਠਾਨਕੋਟ ਦੇ ਬਲਾਕ ਗਰੋਟਾ ਦੇ ਪਿੰਡ ਗੁਰੂਕੁਲ ਸਿੰਬਲੀ ਦੀ ਇੱਕ ਸਧਾਰਨ ਕਿਸਾਨ ਦੀ ਧੀ ਪਲਵੀ ਰਾਜਪੂਤ ਭਾਰਤੀ ਫੌਜ ਵਿੱਚ ਬਤੌਰ ਲੈਫਟੀਨੈਂਟ ਨਿਯੁਕਤ ਹੋਈ ਹੈ। ਨਿਯੁਕਤ ਹੋਣ ਦੇ ਬਾਅਦ ਅੱਜ ਪਿੰਡ ਪਹੁੰਚਣ ਤੇ ਪਲਵੀ ਰਾਜਪੂਤ ਦਾ ਪਰਿਵਾਰਕ ਮੈਂਬਰ, ਰਿਸ਼ਤੇਦਾਰਾਂ ਦੇ ਇਲਾਵਾ ਪਿੰਡ ਵਾਸੀਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਗੌਰਤਲਬ ਹੈ ਕਿ ਕਿਸਾਨ ਰਵਿੰਦਰ ਸਿੰਘ ਦੀ ਧੀ ਪਲਵੀ ਰਾਜਪੂਤ ਨੇ ਵੱਡੀ ਉਪਲਬਧੀ ਹਾਸਲ ਕਰਦੇ ਹੋਏ ਭਾਰਤੀ ਫੌਜ ਦੇ ਵਿੱਚ ਬਤੌਰ ਲੈਫਟੀਨੈਂਟ ਇਸ ਧੀ ਦੀ ਸਿਲੈਕਸ਼ਨ ਹੋਈ ਹੈ। ਪਿੰਡ ਪਹੁੰਚਣ ਤੇ ਸ਼ਾਨਦਾਰ ਸਵਾਗਤ ਕਰਦੇ ਹੋਏ ਪਿਤਾ ਨੇ ਕਿਹਾ ਕਿ ਉਹਨਾਂ ਨੂੰ ਆਪਣੀ ਧੀ ਤੇ ਬਹੁਤ ਮਾਣ ਹੈ। ਪਿਤਾ ਰਵਿੰਦਰ ਸਿੰਘ, ਜੋ ਕਿ ਪੇਸ਼ੇ ਵਜੋਂ ਕਿਸਾਨ ਨੇ, ਬੇਹੱਦ ਖੁਸ਼ ਨਜ਼ਰ ਆਏ। ਇਸ ਮੌਕੇ ਤੇ ਰਿਸ਼ਤੇਦਾਰ ਔਰ ਪਿੰਡ ਵਾਸੀਆਂ ਨੇ ਵੀ ਪਲਵੀ ਦੀ ਇਸ ਵੱਡੀ ਉਪਲਬਧੀ ਦੇ ਉੱਤੇ ਮਾਣ ਮਹਿਸੂਸ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਖਾਸ ਰਿਪੋਰਟ।
ਮੇਰਾ ਨਾਮ ਲੈਫਟੀਨੈਂਟ ਪੱਲਵੀ ਹੈ। ਮੈਂ ਸੱਤ ਸਤੰਬਰ ਨੂੰ ਪਾਸਿੰਗ ਆਊਟ ਪਰੇਡ 'ਚ ਹਿੱਸਾ ਲਿਆ ਆਫੀਸਰਸ ਟ੍ਰੇਨਿੰਗ ਅਕੈਡਮੀ ਤੋਂ, ਉੱਥੋਂ ਪਾਸ ਆਊਟ ਹੋਈ ਹਾਂ। ਜਰਨੀ ਮੈਂ ਕਹਾਂਗੀ ਬਹੁਤ ਹੀ ਜ਼ਿਆਦਾ ਸਹੀ ਰਹੀ ਹੈ, ਅੱਛੀ ਰਹੀ ਹੈ। ਸਟਰਗਲਿੰਗ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ ਹੈ, ਬਟ ਅਗਰ ਮਿਹਨਤ ਕੀਤੀ ਹੈ ਤੇ ਉਹ ਚੀਜ਼ ਤੁਹਾਨੂੰ ਇੱਕ ਮੁਕਾਮ ਜ਼ਰੂਰ ਦਿੰਦੀ ਹੈ। ਸਟੱਡੀ ਮੈਂ ਆਪਣਾ ਟਵੈਲਥ ਤੱਕ ਇੱਥੋਂ ਹੀ ਕੀਤੀ ਹੈ, ਪਠਾਨਕੋਟ ਤੋਂ ਹੀ, ਕ੍ਰਾਈਸਟ the king convent school. ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਲਈ ਚੰਡੀਗੜ੍ਹ ਮੂਵ ਕੀਤਾ। ਗ੍ਰੈਜੂਏਸ਼ਨ ਟਵੈਲਥ ਤੋਂ ਬਾਅਦ ਮੈਂ ਐਗਜ਼ਾਮ ਦਿੱਤਾ ਸੀ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਦਾ, ਜਿਹਦੇ 'ਚ ਮੈਂ ਤੇ ਸਿਲੈਕਟ ਹੋ ਕੇ ਤਿੰਨ ਸਾਲ ਦੀ ਗ੍ਰੈਜੂਏਸ਼ਨ ਪਲੱਸ ਆਰਮਡ ਫੋਰਸਿਸ ਦੇ ਐਗਜ਼ਾਮਸ ਲਈ ਪ੍ਰਿਪੇਅਰ ਕੀਤਾ। ਆਫੀਸਰਸ ਟ੍ਰੇਨਿੰਗ ਅਕੈਡਮੀ ਦਾ ਟੈਸਟ ਹੁੰਦਾ ਹੈ C D S E, ਉਹ ਕਲੀਅਰ ਕਰਕੇ ਆਲ ਇੰਡੀਆ ਰੈਂਕ ਛੇ ਲੈ ਕੇ ਮੈਂ ਆਫੀਸਰਸ ਟ੍ਰੇਨਿੰਗ ਅਕੈਡਮੀ ਲਈ ਸਿਲੈਕਟ ਹੋਈ ਸੀ। ਗਿਆਰਾਂ ਮੰਥਸ ਦੀ ਟ੍ਰੇਨਿੰਗ ਕੰਪਲੀਟ ਕਰਕੇ ਸੱਤ ਸੈਪਟੈਂਬਰ ਨੂੰ ਮੈਂ ਪਾਸ ਆਊਟ ਹੋਈ ਹਾਂ O T A ਤੋਂ, ਤੇ ਮੈਂ ਮੇਰੀ ਫੈਮਿਲੀ ਨਾਲ ਖੜ੍ਹੀ ਹਾਂ ਇਸ ਟਾਈਮ 'ਤੇ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸਪੋਰਟ ਕੀਤਾ ਮੈਨੂੰ। ਇੱਕ ਇਸ ਇਹੋ ਜਿਹੀ ਸੁਸਾਇਟੀ 'ਚੋਂ ਆ ਕੇ ਜਾਂ ਇੱਕ ਇਹੋ ਜਿਹੇ ਪਿੰਡ ਤੋਂ ਆ ਕੇ ਜੋ ਕਿ ਨਾ ਕਿ ਨਾ ਹੀ ਜ਼ਿਆਦਾ ਇੰਨਾ ਡਾਈਵਰਸ ਹੈ, ਬਹੁਤ ਜ਼ਿ- ਬਹੁਤ ਜ਼ਿਆਦਾ ਬੈਕਵਰਡ ਏਰੀਆ 'ਚੋਂ ਆ ਜਾਂਦਾ ਆ, ਉੱਥੋਂ ਉੱਠ ਕੇ ਖੜ੍ਹੇ ਹੋਣਾ ਮੈਂ ਆਪਣੀ ਇੱਕ ਜਿੱਤ ਨਹੀਂ ਮੰਨਦੀ। ਮੈਂ ਮੰਨਦੀ ਹਾਂ ਕਿ ਇਹਨਾਂ ਤਿੰਨਾਂ ਨੇ ਜੋ ਮੇਰੇ ਪਿੱਛੇ ਕੀਤਾ ਹੈ, ਬਸ ਉਹੀ ਹੈ, ਕਿਉਂਕਿ ਇਹਦਾ ਸਪੋਰਟ ਨਹੀਂ ਹੁੰਦਾ ਤੇ ਮੈਂ ਇਕੱਲੀ ਕੁਝ ਵੀ ਨਹੀਂ ਕਰ ਸਕਦੀ। ਸੋ ਜੋ ਮੇਰੀ ਇੱਕ ਜੀਤ ਹੈ, ਉਹ ਮੇਰੀ ਨਹੀਂ ਹੈ, ਉਹ ਇਹਨਾਂ ਦੀ ਹੀ ਹੈ।
ਬਾਕੀ ਲੜਕੀਆਂ ਨੂੰ ਕੀ ਸੁਨੇਹਾ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਅਗਰ ਇੱਕ ਏਮ ਫੜ ਲੋਗੇ, ਇੱਕ ਡਟ ਕੇ ਤੁਸੀਂ ਮਿਹਨਤ ਕਰਨ ਦਾ ਉਹ ਸੋਚ ਲੋਗੇ, ਹਾਰ ਨਹੀਂ ਮੰਨੋਗੇ, ਤਾਂ ਤੁਹਾਡੇ ਲਈ ਬਹੁਤ ਸਾਰੇ ਆਪਸ਼ਨਸ ਖੁੱਲ੍ਹੇ ਹੈ। ਤੁਸੀਂ ਇੱਕ ਪਾਸੇ ਜਾਣ ਦਾ ਸੋਚ ਲਵੋ। ਇਹੀ ਨਹੀਂ ਕਿ ਮੈਂ ਆਰਮਡ ਫੋਰਸਿਸ ਦੀ ਗੱਲ ਕਰ ਰਹੀ ਹਾਂ, ਤੁਸੀਂ ਆਰਮਡ ਫੋਰਸਿਸ ਵੱਲ ਹੀ ਜਾਓ। ਆਫ ਕੋਰਸ ਇੱਕ ਅ, ਕੁੜੀਆਂ ਲਈ ਇੱਕ ਬਹੁਤ ਅੱਛਾ ਆਪਸ਼ਨ ਹੈ, ਬਟ ਅਗਰ ਤੁਸੀਂ ਕੁਝ ਹੋਰ ਵੀ ਕਰਨਾ ਚਾਹੁੰਦੇ ਹੋ ਤਾਂ ਬਸ ਉਸ ਚੀਜ਼ ਨੂੰ ਫੜ ਲਓ ਤੇ ਉਹਦੇ ਵੱਲ ਮਿਹਨਤ ਕਰੋ, ਤਾਂ ਤੁਹਾਨੂੰ ਆਪਣੀ ਮੰਜ਼ਿਲ ਜ਼ਰੂਰ ਮਿਲੇਗੀ।
ਸਿੰਘ ਹੈ। ਸਾਡਾ ਪਿੰਡ ਗੁਲਪੁਰ ਸਿੰਬਲੀ, ਤਹਿਸੀਲ ਪਠਾਨਕੋਟ।
ਜ਼ਿਲ੍ਹਾ ਪਠਾਨਕੋਟ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਇਸ ਟਾਈਮ ਤਾਂ ਬਹੁਤ ਖੁਸ਼ੀ ਹੈ, ਪਰ ਜਿਹੜਾ ਪਿੱਛੇ ਸੰਘਰਸ਼ ਹੈ ਸਾਡਾ, ਉਹ ਬਹੁਤ ਟਫ ਸੀ, ਹੈ ਨਾ। ਤੇ ਮੈਂ ਇੱਕ ਸੋਚਿਆ ਸੀ ਵੀ ਆਪਾਂ ਇੱਕ ਪੰਜਾਬੀ ਸਕੂਲ ਤੋਂ ਪੜ੍ਹੇ ਹਾਂ ਤੇ ਮੈਂ ਆਪਣੇ ਬੱਚੇ ਨੂੰ ਚੰਗੇ ਸਕੂਲ ਦੇ ਵਿੱਚ ਪਾਉਣਾ ਚਾਹੁੰਦਾ ਸੀ ਕਿ ਜਿੱਥੇ ਬੱਚੇ ਜਿਹੜੇ ਆ ਉਹ ਕੁਛ ਬਣ ਸਕਣ। ਤੇ ਪਹਿਲੇ ਇਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਮੈਂ ਲਿਟਲ ਫਲਾਵਰ ਸਕੂਲ ਦੀਨਾਨਗਰ, ਪੰਜਵੀਂ ਤੱਕ ਉੱਥੇ ਰਹੇ, ਪੰਜ ਕਲਾਸ ਉੱਥੇ ਕੀਤੀ। ਫਿਰ ਛੇਵੀਂ ਸਕੂਲ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਇਹਨਾਂ ਨੇ ਕ੍ਰਾਈਸਟ ਦਾ ਕਿੰਗ ਸੁਜਾਨਪੁਰ ਤੋਂ ਹੁਣ ਉੱਥੋਂ ਪਾਸ ਕੀਤੀ। ਫਿਰ ਇਹ ਚਲੇ ਗਈ ਹੈ, ਇਹਨਾਂ ਨੇ ਟੈਸਟ ਪਾਸ ਕੀਤਾ ਮਾਈ ਭਾਗੋ, ਤਿੰਨ ਸਾਲ ਉੱਥੇ ਇਹਨਾਂ ਗ੍ਰੈਜੂਏਸ਼ਨ ਕਰਕੇ ਤੇ ਟੈਸਟ ਦਿੱਤਾ ਇਹਨਾਂ ਨੇ ਸੀ ਡੀ ਐਸ ਦਾ, ਤੇ ਅੱਜ ਇਹ ਤੁਹਾਡੇ ਸਾਹਮਣੇ ਖੜੀ ਹੈ। ਅੱਜ ਇਹ ਲੈਫਟੀਨੈਂਟ। ਮੈਂ ਛੋਟਾ ਸਾ ਕਿਸਾਨ ਹਾਂ, ਹੈ ਨਾ। ਤੇ ਚਲੋ ਜ਼ਿਆਦਾ ਤੇ ਆਮਦਨ ਨਹੀਂ ਸੀ, ਉਹ ਸੰਘਰਸ਼ ਬਹੁਤ ਜਾ ਰਿਹਾ ਬੱਚੇ ਨੂੰ ਪੜ੍ਹਾਉਣ ਦੀ ਖਾਤਰ। ਇੱਕ ਮੇਰਾ ਇੱਕ ਇਹ ਇਹੀ ਸੀ ਵੀ ਬੱਚੇ ਜਿਹੜੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਨ ਤੇ ਚੰਗੇ ਆਫੀਸਰ ਬਣ ਸਕਦੇ ਆ। ਤੇ ਅੱਜ ਮੇਰੇ ਦੋ ਬੱਚੇ ਆ। ਵੱਡਾ ਬੇਟਾ ਮੈਂ ਇੰਡੀਅਨ ਨੇਵੀ ਦੇ ਵਿੱਚ ਹੈ ਤੇ ਇਹ ਪੰਜ ਸਾਲ ਹੋ ਗਏ ਇਹਨੂੰ ਸਰਵਿਸ ਕਰਦੇ, ਤੇ ਛੋਟੀ ਬੇਟੀ ਪੱਲਵੀ ਜਿਹੜੀ ਅੱਜ ਲੈਫਟੀਨੈਂਟ ਬਣ ਕੇ ਅੱਜ ਮੇਰੇ ਨਾਲ ਖੜੀ ਹੈ। ਮੈਂ ਬਹੁਤ ਪ੍ਰਾਊਡ ਆਫ ਕਰਦਾ, ਬਹੁਤ ਮਾਣ ਹੈ ਪਿੰਡ ਦੇ ਵਿੱਚ, ਪਿੰਡ ਦੇ ਸਾਰੇ ਲੋਕੀ ਯਾਨੀ ਕਿ ਬਹੁਤ ਪ੍ਰਾਊਡ ਆਫ ਕਰਦੇ ਨੇ ਤੇ ਸਾਨੂੰ ਵੀ ਆਪਣੀ ਬੱਚੀ ਤੇ ਬੜਾ।
ਇਹ ਮੇਰੀ ਛੋਟੀ ਭੈਣ ਨੇ ਲੈਫਟੀਨੈਂਟ ਦਾ ਟੈਸਟ ਕਲੀਅਰ ਕਰਕੇ ਸੱਤ ਸਤੰਬਰ ਨੂੰ ਸਾਡੇ ਕੋਲ ਆਈ ਹੈ। ਸਾਨੂੰ ਬਹੁਤ ਪ੍ਰਾਊਡ ਹੈ ਤੇ ਸਾਡੇ ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ।
ਸਾਹਿਲ ਸਿੰਘ ਹੈ। ਮੈਂ ਪਿਛਲੇ ਪੰਜ ਸਾਲ ਤੋਂ ਇੰਡੀਅਨ ਨੇਵੀ 'ਚ ਸਰਵ ਕਰ ਰਿਹਾ। ਅ, ਮੇਰੀ ਛੋਟੀ ਸਿਸਟਰ ਪੱਲਵੀ, ਜੋ ਕਿ ਸਟਾਰਟਿੰਗ ਤੋਂ ਹੀ ਬਹੁਤ ਜ਼ਿਆਦਾ ਪੜ੍ਹਾਈ 'ਚ ਲਾਈਕ ਸੀਗੀ, ਬਹੁਤ ਜ਼ਿਆਦਾ ਮਿਹਨਤ ਕਰਦੀ ਸੀਗੀ ਪੜ੍ਹਾਈ ਦੇ ਵਿੱਚ, ਹਰ ਇੱਕ ਫੀਲਡ 'ਚ, ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਸਪੋਰਟਸ ਦੇ ਵਿੱਚ ਵੀ ਬਿਲਕੁਲ ਮਤਲਬ ਫਸਟ ਆਉਂਦੀ ਰਹੀ ਆ। ਹਰ ਇੰਟਰ ਸਕੂਲ ਕੰਪੀਟੀਸ਼ਨਸ ਹੋ ਗਿਆ, ਰੀਜਨਲ ਲੈਵਲ ਕੰਪੀਟੀਸ਼ਨਸ ਹੋ ਗਿਆ, ਸਪੋਰਟਸ ਵੀ ਬਹੁਤ ਅੱਛਾ ਰੁਝਾਨ ਰਿਹਾ ਇਹਦਾ। ਬਾਕੀ ਹੋਰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਜਿਵੇਂ ਕਿ ਸਪੀਚ ਕੰਪੀਟੀਸ਼ਨ, ਡਿਬੇਟ ਕੰਪੀਟੀਸ਼ਨਸ, ਇਹਨਾਂ 'ਚ ਬਹੁਤ ਇਹਨੇ ਪਾਰਟੀਸਪੇਟ ਕੀਤਾ ਸਕੂਲ ਦੇ ਵਿੱਚ। ਸੋ ਇਹ ਸ਼ੁਰੂ ਤੋਂ ਹੀ ਦਾ ਐਕਸਪੋਜ਼ਰ ਬਹੁਤ ਹੋ ਗਿਆ ਸੀਗਾ ਇਹਨਾਂ ਚੀ- ਸਭ ਚੀਜ਼ਾਂ ਨੂੰ ਲੈ ਕੇ, ਤੇ ਇਸ ਲਈ ਇਹ ਅੱਜ ਇੱਥੇ ਤੁਹਾਡੇ ਸਾਹਮਣੇ ਖੜੀ ਹੈ ਐਜ਼ ਅ ਲੈਫਟੀਨੈਂਟ, ਤੇ ਸਾਰੀ ਫੈਮਿਲੀ ਬਹੁਤ ਪ੍ਰਾਊਡ ਫੀਲ ਕਰ ਰਹੀ ਹੈ ਇਸ ਟਾਈਮ ਤੇ।